ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਦੁਨੀਆ ਦੇ ਵਿੱਚ ਅਸੀਂ ਅਕਸਰ ਹੀ ਵੇਖਦੇ ਹਾਂ, ਬਹੁਤ ਸਾਰੇ ਇਹੋ ਜਿਹੇ ਲੋਕ ਆ ਜਿਹੜੇ ਗੁਰੂ ਤੋਂ ਕੁਝ ਮੰਗਦੇ ਆ, ਗੁਰੂ ਸਾਹਿਬ ਤੋਂ ਜਦੋਂ ਮੰਗਦੇ ਆ ਨਹੀਂ ਮਿਲਦਾ, ਹੋਰ ਪਾਸੇ ਚਲੇ ਜਾਂਦੇ ਆ, ਜਾਂ ਅਗਿਆਨਤਾ ਹੁੰਦੀ ਆ, ਜਾਦੂ ਟੂਣਿਆਂ ਵਿੱਚ ਪੈ ਜਾਂਦੇ ਆ, ਕਬਰਾਂ ਨੂੰ, ਮੜੀਆਂ ਨੂੰ, ਮਸਾਣਾਂ ਨੂੰ ਮੰਨਣ ਲੱਗ ਜਾਂਦੇ ਆ, ਪਖੰਡਾਂ 'ਚ ਫਸ ਜਾਂਦੇ ਆ। ਉਹਨਾਂ ਦੀ ਜ਼ਿੰਦਗੀ ਕਿਵੇਂ ਬਦਲਦੀ ਆ? ਸਾਨੂੰ ਕੀ ਕਰਨਾ ਚਾਹੀਦਾ ਜਦੋਂ ਗੁਰੂ ਤੋਂ ਦਾਤ ਨਹੀਂ ਮਿਲਦੀ? ਇਹ ਸਭ ਕੁਝ ਕੀ ਆ? ਇਤਿਹਾਸ ਦੇ ਵਿੱਚ ਇੱਕ ਗੁਰੂ ਰਾਮਦਾਸ ਜੀ ਮਹਾਰਾਜ ਦੀ ਸਾਖੀ ਆਉਂਦੀ ਆ। ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਸੀ, ਕਿਉਂਕਿ ਅਸੀਂ ਵੀ ਇਹਨਾਂ ਅੰਧ ਵਿਸ਼ਵਾਸਾਂ ਵਿੱਚ ਅੱਜ ਫਸੇ ਹੋਏ ਹਾਂ। ਸਾਨੂੰ ਵੀ ਇਹ ਇਤਿਹਾਸ ਤੋਂ ਸੇਧ ਲੈਣੀ ਚਾਹੀਦੀ, ਸਿੱਖਿਆ ਲੈਣੀ ਚਾਹੀਦੀ ਆ। ਮਾਲਵੇ ਦੀ ਧਰਤੀ ਤੇ ਜ਼ਿਲ੍ਹਾ ਬਠਿੰਡਾ, ਉਹਦੇ ਵਿੱਚ ਇੱਕ ਨਗਰ ਆ ਭੁੱਚੋ ਨਗਰ, ਤੇ ਰੇਲਵੇ ਸਟੇਸ਼ਨ ਵੀ ਬਣਿਆ ਹੋਇਆ ਸੀ। ਗੁਰਮੁਖ ਪਿਆਰਿਓ, ਇਹ ਪਿੰਡ ਦੇ ਵਿੱਚ ਸਿੱਧੂ ਗੋਤ ਦਾ ਇੱਕ ਜ਼ਿਮੀਂਦਾਰ ਭਾਈ ਆਦਮ ਰਹਿੰਦਾ ਸੀ। ਪਿਤਾ ਪੁਰਖੀ ਕਿੱਤਾ ਕਰਨਾ ਉਹਨੇ, ਖੇਤੀਬਾੜੀ ਦਾ ਕੰਮ ਕਰਦਾ ਸੀ, ਵੰਡ ਛਕਦਾ ਸੀ। ਮਨ ਦੇ ਵਿੱਚ ਸੀ ਵੀ ਮੇਰੇ ਘਰੇ ਪੁੱਤਰ ਪੈਦਾ ਹੋਵੇ। ਕਈਆਂ ਦੇ ਦਿਲ ਦੀ ਇਹ ਰੀਝ ਹੁੰਦੀ ਆ, ਕਹਿੰਦੇ ਨੇ ਵੀ ਘਰ ਵਿੱਚ ਪੁੱਤਰ ਹੀ ਹੋਣਾ ਚਾਹੀਦਾ। ਫਿਰ ਉਹ ਕਹਿ ਦਿੰਦੇ ਆ, ਮਾਵਾਂ ਭਾਵੇਂ ਹੋਵਣ ਪਰੀਆਂ, ਹੁਸਨ ਦੇ ਨਾਲ ਡੱਕ ਡੱਕ ਭਰੀਆਂ, ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਪੁੱਤਰਾਂ ਦਾ ਗਲ ਹਾਰ ਨਾ ਹੋਵੇ। ਮਨ ਵਿੱਚ ਪੁੱਤਰ ਦੀ ਇੱਛਾ ਸੀ ਭਾਈ ਆਦਮ ਦੇ। ਧਨ ਪਦਾਰਥ ਘਰ ਵਿੱਚ ਬੜਾ ਸੀ, ਪਰ ਇੱਕੋ ਇਹ ਘਾਟ ਸੀ। ਬੰਦੇ ਦਾ ਇਹੀ ਸੁਭਾਅ, ਘਰ ਵਿੱਚ 10 ਚੀਜ਼ਾਂ ਨੇ, ਇੱਕ ਹੈ ਨਹੀਂ, ਬੰਦੇ ਨੂੰ ਉਹੀ ਨਜ਼ਰ ਆਉਂਦੀ ਆ। ਇਸ ਕਰਕੇ ਇਹਨੂੰ ਇਉਂ ਸੀ ਮੇਰੀ ਵੰਸ਼, ਮੇਰੀ ਪੀੜ੍ਹੀ ਅੱਗੇ ਵਧੇ, ਪਰ ਉਹ ਕਿਤੇ ਵੀ ਪੂਰੀ ਨਹੀਂ ਸੀ ਹੋ ਸਕੀ। ਬੜੇ ਜਾਦੂ ਟੂਣੇ ਕੀਤੇ ਆ, ਪਖੰਡੀਆਂ ਨੂੰ ਪੂਜਿਆ, ਮੜੀਆਂ ਕਬਰਾਂ ਤੇ ਬੜੇ ਦੀਵੇ ਜਗਾਏ ਭਾਈ ਆਦਮ ਨੇ। ਸਿਵਿਆਂ ਦੇ ਜਿਹੜੇ ਛਿਲੇ ਆ ਉਹ ਵੀ ਕੱਢੇ। ਇੱਥੋਂ ਤੱਕ ਚਰਸਤਿਆਂ ਵਿੱਚ ਵੀ ਜੋ ਕੁਝ ਕਹਿ ਦਿੱਤਾ ਕਿਸੇ ਨੇ ਕਰਨ ਨੂੰ ਪਖੰਡੀਆਂ ਨੇ, ਉਹ ਕਰ ਦਿੱਤਾ। ਉਹ ਜਾਦੂ ਟੂਣੇ ਵੀ ਕਰਕੇ ਦੇਖੇ ਆ, ਪਰ ਮਨ ਦੀ ਸੱਧਰ ਜਿਹੜੀ ਸੀ ਕਿਧਰੇ ਪੂਰੀ ਨਾ ਹੋਈ। ਜਿਉਂ-ਜਿਉਂ ਆਪਣੇ ਚਿੱਟੇ ਦਾੜੇ ਬੁਢੇਪੇ ਦੇ ਵੱਲ ਭਾਈ ਆਦਮ ਜੀ ਤੱਕਦੇ ਨੇ, ਨਿਰਾਸ਼ਤਾ ਆਉਂਦੀ ਆ, ਇਹ ਗੋਤੇ ਖਾਂਦੇ ਆ ਚਿੰਤਾ ਦੇ ਵਿੱਚ। ਸਮਾਂ ਬਤੀਤ ਹੁੰਦਿਆਂ ਕੁਝ ਦੇਰ ਨਹੀਂ ਲੱਗਦੀ। ਯਤਨ ਕੀਤੇ, ਉਮਰ ਜਿਹੜੀ ਆ ਬਹੁਤ ਵੱਡੀ ਹੋ ਗਈ, ਬੁਢੇਪਾ ਆ ਗਿਆ। ਇਤਿਹਾਸ ਵਿੱਚ ਲਿਖਿਆ ਇਹਨਾਂ ਦੀ ਉਮਰ 60 ਤੋਂ ਪਾਰ ਹੋ ਗਈ ਸੀ। ਗੁਰਮੁਖ ਪਿਆਰਿਓ, ਇੱਕ ਦਿਨ ਅਚਾਨਕ ਕੋਈ ਗੁਰੂ ਦਾ ਸਿੱਖ ਮਿਲਿਆ, ਜਿਸ ਦਾ ਗੁਰੂ ਘਰ ਤੇ ਬਹੁਤ ਵਿਸ਼ਵਾਸ ਸੀ, ਸ਼ਰਧਾ ਸੀ, ਜੋ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਰਾਮਦਾਸ ਜੀ ਗੱਦੀ ਤੇ ਬੈਠੇ ਸਨ ਉਦੋਂ ਉਹਨਾਂ ਸਾਰਿਆਂ ਨਾਲ ਮੁਹੱਬਤ ਕਰਦਾ ਸੀ। ਇਤਿਹਾਸ ਦੱਸਦਾ ਕਿ ਭਾਈ ਗੁਰਦਾਸ ਜੀ ਸੀਗੇ, ਕਿਸੇ ਕਿਸੇ ਵਿਦਵਾਨ ਨੇ ਇਹ ਕਿਹਾ। ਭਾਈ ਗੁਰਦਾਸ ਜੀ ਜਦੋਂ ਭਾਈ ਆਦਮ ਜੀ ਨੂੰ ਮਿਲੇ ਆ, ਭਾਈ ਆਦਮ ਨੇ ਪ੍ਰਸ਼ਾਦੇ ਪਾਣੀ ਦੁਆਰਾ ਉਹਨਾਂ ਦੀ ਸੇਵਾ ਕੀਤੀ। ਭਾਈ ਸਾਹਿਬ ਜੀ ਉਹਨਾਂ ਦਾ ਨਾਮ ਸਿਮਰਨ ਅਭਿਆਸ ਬਹੁਤ ਸੀ, ਮਨ ਦੀ ਗੱਲ ਜਾਣੀ ਆ। ਕਹਿੰਦੇ ਭਾਈ ਤੂੰ ਚਿੰਤਾ ਵਿੱਚ ਲੱਗਦਾ, ਚਿਹਰੇ ਤੇ ਤੇਰੇ ਬੜੀ ਉਦਾਸੀ ਆ।
Bhai Aadam ਨੇ ਕਿਹਾ ਵੀ ਬਿਲਕੁਲ, ਮੇਰੇ ਘਰ ਵਿੱਚ ਰੱਬ ਦਾ ਦਿੱਤਾ ਸਭ ਕੁਝ ਹੈ, ਪਰ ਮੇਰੇ ਘਰ ਵਿੱਚ ਸੰਤਾਨ ਨਹੀਂ ਪੈਦਾ ਹੋਈ। ਇਹੀ ਗੱਲੋਂ ਮੈਂ ਨਿਰਾਸ਼ ਹਾਂ, ਇਹੀ ਗੱਲ ਨੂੰ ਲੈ ਕੇ ਮੈਂ ਚਿੰਤਾ ਵਿੱਚ ਹਾਂ। ਭਾਈ ਆਦਮ ਨੇ ਜਦੋਂ ਸਾਰੀ ਆਪਦੀ ਗੱਲ ਦੱਸ ਦਿੱਤੀ, ਭਾਈ ਸਾਹਿਬ ਜੀ ਕਹਿਣ ਲੱਗੇ, ਤੁਸੀਂ ਕਿਉਂ ਫਿਕਰਾਂ 'ਚ ਪਏ ਹੋ, ਜਦੋਂ ਸੋਢੀ ਸੁਲਤਾਨ ਗੁਰੂ ਰਾਮਦਾਸ ਜੀ ਮਹਾਰਾਜ ਹਾਜ਼ਰ ਨੇ ਸਾਡੇ ਵਿੱਚ। ਨਿਰਾਸੰਗ ਆਸ ਪੂਰਨ ਹੈ, ਨਿਰਾਸਿਆਂ ਦੀ ਆਸ ਪੂਰੀ ਕਰਦੇ ਆ, ਤੂੰ ਉਦਾਸ ਨਾ ਹੋ, ਉਹਨਾਂ ਪਾਸੋਂ ਤੈਨੂੰ ਇਹ ਮੁਰਾਦ ਮਿਲ ਜੂਗੀ। ਗੁਰੂ ਘਰ ਵਿੱਚ ਕੀ ਨਹੀਂ ਮਿਲਦਾ, ਸਭ ਕੁਝ ਮਿਲਦਾ। ਤੂੰ ਭਰੋਸਾ ਬਣਾ, ਸ੍ਰੀ ਗੁਰੂ ਰਾਮਦਾਸ ਜੀ ਤੇ ਸ਼ਰਧਾ ਰੱਖ। ਕਹਿਣ ਲੱਗਾ, ਮੈਂ ਬੜਾ ਕੁਝ ਕਰਕੇ ਦੇਖ ਲਿਆ ਜੀ, ਮੈਂ ਜਾਦੂ ਟੂਣੇ ਕੀਤੇ ਆ, ਮੜੀਆਂ ਕਬਰਾਂ ਤੇ ਦੀਵੇ ਜਗਾਏ ਆ, ਸਿਵਿਆਂ ਦੇ ਛਿਲੇ ਵੀ ਕੱਢੇ ਆ, ਚੁਰਸਤਿਆਂ ਵਿੱਚ ਉਤਾਰੇ ਵੀ ਲਾਹੇ ਆ, ਪਰ ਮਨ ਦੀ ਇੱਛਾ ਨਹੀਂ ਪੂਰੀ ਹੋਈ। ਭਾਈ ਗੁਰਦਾਸ ਜੀ ਕਹਿੰਦੇ, ਛੱਡ ਦਿਓ ਇਹਨਾਂ ਗੱਲਾਂ ਨੂੰ ਗੁਰਮੁਖ ਪਿਆਰਿਓ, ਗੁਰੂ ਵਾਲੇ ਹੋ ਜਾਓ। ਭਾਈ ਸਾਹਿਬ ਦੀਆਂ ਗੱਲਾਂ ਤੇ ਨਿਸ਼ਚਾ ਕਰਕੇ ਇਹ ਆਪਣੀ ਪਤਨੀ ਨੂੰ ਲੈ ਲਿਆ ਨਾਲ ਇਹਨੇ। ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਡਿੱਠੇ ਸਭੇ ਥਾਵ ਨਹੀਂ ਤੁਧ ਜੇਹਿਆ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆ ਗਿਆ। ਕਹਿਣ ਲੱਗਾ, ਜੇਕਰ ਪੁੱਤਰ ਦੀ ਦਾਤ ਇੱਥੋਂ ਵੀ ਨਾ ਮਿਲੀ, ਇਹ ਗੁਰੂ ਘਰ ਦੀ ਕੀਤੀ ਸੇਵਾ ਤਾਂ ਨਿਫਲ ਨਹੀਂ ਜਾਵੇਗੀ, ਚਲੋ ਫਲ ਤਾਂ ਜ਼ਰੂਰ ਮਿਲ ਜੂਗਾ। ਵੀ ਚਲੋ ਜੇ ਪੁੱਤਰ ਨਾ ਵੀ ਮਿਲਿਆ, ਕੋਈ ਸੰਤਾਨ ਨਾ ਵੀ ਘਰ ਵਿੱਚ ਹੋਈ, ਚਲੋ ਸੇਵਾ ਸਹੀ। ਐਵੇਂ ਗੁਰੂ ਕੇ ਲੰਗਰ ਵਾਸਤੇ ਲੱਕੜਾਂ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ। ਹਰ ਰੋਜ਼ 2 ਟਾਈਮ ਇਹਨਾਂ ਨੇ ਲੱਕੜਾਂ ਲਿਆਉਣੀਆਂ, ਪੁਰਾਣਾ ਜ਼ਮਾਨਾ, ਇੱਕ ਲੰਗਰ ਵਿੱਚ ਦੇ ਦੇਣੀ, ਇੱਕ ਆਪਣੇ ਕੋਲ ਜਮ੍ਹਾਂ ਕਰ ਲੈਣੀ। ਇਉਂ ਸੇਵਾ ਕਰਦੇ ਨੂੰ 6 ਮਹੀਨੇ ਬੀਤੇ ਆ ਜੀ। ਸਰਦੀ ਦਾ ਮੌਸਮ ਆ ਗਿਆ। ਚੌਥੇ ਪਾਤਸ਼ਾਹ ਜੀ ਸਿੱਖਾਂ ਸਮੇਤ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗਏ ਆ। 2-3 ਦਿਨਾਂ ਬਾਅਦ ਸ਼ਾਮ ਨੂੰ ਵਾਪਸ ਆਏ ਤੇ ਉਹ ਦਿਨ ਝੜੀ ਲੱਗੀ ਹੋਈ ਸੀਗੀ, ਠੰਡੀ ਠੰਡੀ ਹਵਾ ਚੱਲ ਰਹੀ ਸੀ, ਸਰਦੀ ਨਾਲ ਹਰ ਕੋਈ ਠਰੂ ਠਰੂ ਕਰ ਰਿਹਾ ਸੀ। ਗੁਰਮੁਖ ਪਿਆਰਿਓ, ਹਜੂਰ ਨੇ ਸੰਗਤ ਦੀ ਸਰਦੀ ਅਨੁਭਵ ਕਰਕੇ ਕਿਹਾ, ਹੈ ਕੋਈ ਇਸ ਵੇਲੇ ਪ੍ਰੇਮੀ ਸਿੱਖ ਜਿਹੜਾ ਗੁਰਸਿੱਖਾਂ ਨੂੰ ਅੱਗ ਸਕਾ ਕੇ ਇਹਨਾਂ ਦੀ ਸਰਦੀ ਦੂਰ ਕਰ ਦੇਵੇ? ਉਹ ਗੁਰੂ ਨਾਨਕ ਦੇਵ ਜੀ ਦੇ ਘਰੋਂ ਜੋ ਵੀ ਮੰਗੇਗਾ ਉਹਨੂੰ ਮਿਲ ਜਾਵੇਗਾ। ਕਿਸੇ ਸਿੱਖ ਦੇ ਪਾਸੋਂ ਇਹ ਗੱਲ ਭਾਈ ਆਦਮ ਜੀ ਨੇ ਵੀ ਸੁਣ ਲਈ ਆ ਕਿ ਵੀ ਇਹ ਸੁਨਹਿਰੀ ਮੌਕਾ, ਇਹਨੂੰ ਹੱਥੋਂ ਗਵਾਉਣਾ ਨਹੀਂ ਚਾਹੀਦਾ, ਕਿਉਂਕਿ ਮੌਕੇ ਜਿਹੜੇ ਹੁੰਦੇ ਆ ਬੱਦਲਾਂ ਵਾਂਗ ਹੁੰਦੇ ਆ, ਜੇ ਨਾ ਸਾਂਭੇ ਜਾਣ ਸਾਧ ਸੰਗਤ ਜੀ, ਇਹ ਉੱਡ ਜਾਂਦੇ ਆ, ਇਹ ਹੋਰ ਪਾਸੇ ਚਲੇ ਜਾਂਦੇ ਆ। ਉਹਨੇ ਉਸੇ ਵੇਲੇ ਕਮਰ ਕੱਸਾ ਕੀਤਾ, 6 ਮਹੀਨਿਆਂ ਦਾ ਇਕੱਠਾ ਕੀਤਾ ਬਾਲਣ ਸਿੱਖਾਂ ਦੇ ਡੇਰਿਆਂ ਵਿੱਚ ਜਾ ਕੇ ਅੰਗੀਠੇ ਬਾਲ ਦਿੱਤੇ, ਸਾਰਿਆਂ ਦੇ ਕੱਪੜੇ ਸੁਕਾਏ, ਸਰਦੀ ਦੂਰ ਹੋ ਗਈ। ਸੰਗਤ ਨੇ ਸਿੱਖ ਨੂੰ ਇੰਨੀਆਂ ਅਸੀਸਾਂ ਦਿੱਤੀਆਂ, ਇੰਨੀਆਂ ਅਸੀਸਾਂ ਦਿੱਤੀਆਂ ਗੁਰਮੁਖ ਪਿਆਰਿਓ, ਨਿਹਾਲ ਹੀ ਕਰ ਦਿੱਤਾ।
ਹਜੂਰ ਮਹਾਰਾਜ ਗੁਰੂ ਰਾਮਦਾਸ ਜੀ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਮਹਾਰਾਜ ਉੱਚੀ ਥਾਂ ਤੇ ਖੜ੍ਹ ਕੇ ਵੇਖਦੇ ਆ, ਸਿੱਖਾਂ ਦੇ ਡੇਰਿਆਂ ਵਿੱਚ ਬਲ ਰਹੇ ਅੰਗੀਠਿਆਂ ਵੱਲ ਤੱਕ ਰਹੇ ਆ ਜੀ। ਰਾਤ ਬਤੀਤ ਹੋਈ ਆ ਤੇ ਸਿੱਖ ਦੀ ਘਾਲਣਾ ਨੂੰ ਫਲ ਲਾਉਣ ਵਾਸਤੇ ਮਹਾਰਾਜ ਸਵੇਰ ਦੇ ਦੀਵਾਨ ਵਿੱਚ ਆਏ ਆ ਤੇ ਕਹਿਣ ਲੱਗੇ, ਦੱਸੋ ਜੀ ਉਹ ਸਿੱਖ ਕੌਣ ਆ ਜਿਹਨੇ ਰਾਤ ਸੰਗਤ ਨੂੰ ਅੱਗ ਸੇਕਣ ਦੀ ਇਹ ਸੇਵਾ ਜਿਹੜੀ ਆ ਨਿਭਾਈ ਆ, ਵੀ ਅੱਗ ਬਾਲ ਕੇ ਦਿੱਤੀ ਆ, ਅੰਗੀਠੇ ਬਾਲੇ ਆ, ਉਹਨੂੰ ਸਾਡੇ ਕੋਲ ਬੁਲਾਓ। ਪ੍ਰੇਮੀ ਸਿੱਖਾਂ ਨੇ bhai adam ji ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੁਲਾ ਕੇ ਲੈ ਆਂਦਾ। ਭਾਈ ਆਦਮ ਨੇ ਸਤਿਕਾਰ ਸਹਿਤ ਮੱਥਾ ਟੇਕਿਆ, ਹੱਥ ਜੋੜ ਕੇ ਖੜਾ ਹੋ ਗਿਆ। ਕਹਿਣ ਲੱਗਾ, ਮਹਾਰਾਜ ਅੰਤਰਜਾਮੀ ਸਭ ਕੁਛ ਜਾਨੀ, ਤਹੂ ਕਹੇ ਪਰਘਾਲ ਪਛਾਨੀ, ਸ੍ਰੀ ਗੁਰੂ ਰਾਮਦਾਸ ਸੁਖਦਾਨੀ, ਸਭ ਸਿੱਖੇ ਮੈਂ ਤਵੈ ਸੁਖਾਨੀ। ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਜੀ, ਸਿੱਖਾ ਮਨ ਦਾ ਮਨੋਰਥ ਦੱਸ, ਗੁਰੂ ਨਾਨਕ ਦੇ ਖਜ਼ਾਨੇ ਵਿੱਚੋਂ ਪੂਰਾ ਕਰੀਏ। ਅਸੀਂ ਬਚਨ ਕੀਤੇ ਸੀ, ਜਿਹੜਾ ਸੰਗਤ ਦੀ ਸੇਵਾ ਕਰੇਗਾ, ਸੰਗਤ ਦੀ ਸੇਵਾ ਰੱਬ ਦੀ ਸੇਵਾ, ਇਸ ਕਰਕੇ ਮੰਗੋ, ਕੀ ਮੰਗਦੇ ਹੋ? ਉਦੋਂ ਫਿਰ ਜਿਹੜੇ bhai adam ji ਸੀਗੇ ਉਹਨਾਂ ਨੂੰ ਥੋੜ੍ਹੀ ਸੰਗ ਆਈ ਇਸ ਗੱਲੋਂ, ਕਹਿਣ ਲੱਗੇ, ਜੇ ਇੱਥੇ ਮੈਂ ਗੁਰੂ ਨੂੰ ਕਹਿ ਦਾਂ ਮੈਨੂੰ ਪੁੱਤਰ ਦੀ ਦਾਤ ਦੇ ਦਿਓ ਤਾਂ ਸਿੱਖਾਂ ਵਿੱਚ ਮੇਰਾ ਮਜ਼ਾਕ ਬਣ ਜਾਵੇਗਾ, ਹੱਸਣਗੇ ਮੇਰੇ ਤੇ, ਆਹ ਉਮਰ ਦੇ ਵਿੱਚ ਕਿਹੜੀ ਦਾਤ ਮੰਗੀ ਜਾਂਦਾ, ਕਿਉਂਕਿ ਉਮਰ ਦੇ ਹਿਸਾਬ ਨਾਲ ਹੀ ਦਾਤ ਸੋਹਣੀ ਲੱਗਦੀ ਆ, ਤੇ ਮੈਂ ਤੇ ਮੇਰੀ ਘਰਵਾਲੀ ਦੀ ਉਮਰ ਬਹੁਤ ਬਿਰਧ ਹੋ ਗਈ ਆ, ਸੁੱਕਾ ਬ੍ਰਿਛ ਆ, ਇਹਨੂੰ ਫਲ ਲੱਗਣਾ ਬਹੁਤ ਔਖਾ ਵਾ, ਸੁੱਕੇ ਦਰਖਤ ਨੂੰ ਫਲ ਨਹੀਂ ਲੱਗਦੇ ਹੁੰਦੇ। ਹੱਥ ਜੋੜ ਕੇ ਬੇਨਤੀ ਕੀਤੀ bhai adam ji ਨੇ, ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ, ਮੈਨੂੰ ਸਿੱਖੀ ਦੀ ਦਾਤ ਬਖਸ਼ੋ। ਹਜੂਰ ਮਹਾਰਾਜ ਜਾਣਦੇ ਸੀਗੇ, ਦੇਖੋ ਗੁਰੂ ਸਾਹਿਬ ਦੀ ਪਹੁੰਚ ਐਂ ਥੋੜ੍ਹੀ ਆ ਵੀ ਜਿਸ ਤਰ੍ਹਾਂ ਆਪਾਂ ਇੱਕ ਦੂਜੇ ਦੇ ਕੱਪੜੇ ਵੇਖ ਲੈਂਦੇ ਹਾਂ, ਕਿਹੜੇ ਰੰਗ ਦੇ ਪਾਏ ਆ, ਕਿਹੜੇ ਰੰਗ ਦੀ ਦਸਤਾਰ ਬੱਧੀ ਆ। ਨਹੀਂ ਜੀ, ਮਹਾਰਾਜ ਦੀ ਪਹੁੰਚ ਤਾਂ ਸਾਡੇ ਦਿਲਾਂ ਤੱਕ ਹੁੰਦੀ ਆ। ਅੰਤਰਜਾਮੀ ਜਾਣੈ ਬਿਨ ਬੋਲਤ ਆਪ ਪਛਾਨੈ। ਮਹਾਰਾਜ ਕਹਿੰਦੇ, ਭਾਈ ਤੇਰੇ ਮਨ ਦਾ ਕੋਈ ਫੁਰਨਾ ਕੋਈ ਹੋਰ ਆ, ਪਰ ਤੂੰ ਮੰਗ ਨਹੀਂ ਸਕਦਾ, ਚਲੋ ਇਉਂ ਕਰੀਂ ਕੱਲ੍ਹ ਆ ਕੇ ਮੰਗ ਲਵੀਂ। ਦੂਜੇ ਦਿਨ ਫਿਰ ਹਾਜ਼ਰ ਹੋਇਆ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ, ਭਾਈ ਕੀ ਚਾਹੁੰਨਾ? bhai adam ji ਨੇ ਅੱਜ ਵੀ ਕਿਹਾ, ਮਹਾਰਾਜ ਸਿੱਖੀ ਬਖਸ਼ੋ। ਹਜੂਰ ਨੇ ਕਿਹਾ, ਸਾਡਾ ਬਿਰਧ ਆ, ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਬਟਾਵੈ। ਪਹਿਲਾਂ ਭਾਈ ਮਨ ਦੀ ਮੁਰਾਦ ਪੂਰੀ ਕਰ, ਮੁਕਤੀ ਤਾਂ ਮਿਲ ਹੀ ਜਾਣੀ ਆ। ਤੇ ਮਹਾਰਾਜ ਨੇ ਤੀਜੀ ਵਾਰੀ ਕਹਿ ਦਿੱਤਾ ਵੀ ਚੱਲ ਕੋਈ ਨਹੀਂ, ਕੱਲ੍ਹ ਨੂੰ ਸੋਚ ਕੇ ਦੱਸ ਦਵੀਂ। ਘਰ ਵਾਲੀ ਨੂੰ ਪਤਾ ਲੱਗਿਆ ਕਿ ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਗੁਰੂ ਨਾਨਕ ਆ, ਗੁਰੂ ਨਾਨਕ ਦੇਵ ਜੀ ਦੀ ਚੌਥੀ ਜੋਤ ਆ, ਤਰੁੱਠੇ ਨੇ, ਖਾਲੀਆਂ ਨੂੰ ਭਰ ਦਿੰਦੇ ਆ, ਕੰਗਾਲਾਂ ਨੂੰ ਬਾਦਸ਼ਾਹ ਬਣਾ ਦਿੰਦੇ ਆ।
ਜਿਹੜੇ ਜ਼ਮੀਨ ਤੇ ਬੈਠੇ ਆ ਉਹਨਾਂ ਦੇ ਸਿਰ ਤੇ ਛਤਰ ਝੁਲਾ ਦਿੰਦੇ ਆ। ਫਿਰ ਉਹ ਤੀਜੇ ਦਿਨ ਆਪਣੇ ਪਤੀ bhai adam ji ਦੇ ਨਾਲ ਆਈ, ਬਿਨਾਂ ਸੰਕੋਚ ਤੋਂ ਕਹਿ ਦਿੱਤਾ, ਮਹਾਰਾਜ ਜੀ ਇਹ ਤਾਂ ਸੰਗਦੇ ਰਹਿੰਦੇ ਆ, ਤੁਹਾਡੇ ਸਿੱਖ ਨੇ, ਸਾਡੇ ਮਨ ਵਿੱਚ ਤਾਂ ਜੀ ਪੁੱਤਰ ਦੀ ਇੱਛਾ, ਪਰ ਇਹ ਮੰਗ ਨਹੀਂ ਸਕਦੇ, ਸੰਕੋਚ ਕਰਦੇ ਆ, ਤੁਸੀਂ ਜਾਣੀ ਜਾਣੋ ਮਹਾਰਾਜ, ਕਿਰਪਾ ਕਰੋ ਤੇ ਪੁੱਤਰ ਦੀ ਦਾਤ ਬਖਸ਼ੋ। ਹਜੂਰ ਨੇ ਬਚਨ ਸੁਣ ਕੇ ਅੱਖਾਂ ਬੰਦ ਕਰ ਲਈਆਂ। ਦੀਵਾਨ ਦੇ ਵਿੱਚ ਚੁੱਪ ਛਾ ਗਈ ਆ ਜੀ। ਇਤਿਹਾਸ ਵਿੱਚ ਜ਼ਿਕਰ ਆਉਂਦਾ, 1.5 ਘੰਟਾ ਮਹਾਰਾਜ ਨੇ ਆਪਣੇ ਨੇਤਰ ਨਹੀਂ ਸੀ ਖੋਲ੍ਹੇ। ਇਹ ਸੁਭਾਗ ਜੋੜੀ ਤੇ ਸੰਗਤ ਹੈਰਾਨ ਹੋ ਗਈ, ਅੱਜ ਕੀ ਕਾਰਨ ਆ, ਮਹਾਰਾਜ ਸਮਾਧੀ ਵਿੱਚ ਲੀਨ ਹੋ ਗਏ ਨੇ। ਅਖੀਰ ਵਿੱਚ ਜਦੋਂ ਨੇਤਰ ਖੋਲ੍ਹੇ ਤੇ ਕਿਹਾ, ਸਿੱਖਾ ਅਸੀਂ ਧਿਆਨ ਲਾ ਕੇ ਦੇਖਿਆ ਤੇਰੇ ਭਾਗਾਂ ਵਿੱਚ ਪੁੱਤਰ ਨਹੀਂ ਲਿਖਿਆ, ਪਰ ਤੂੰ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ ਆ। ਨਿਰਾਸੰਗ ਆਸ ਪੂਰਨ ਹੈ, ਨਿਰਾਸਿਆਂ ਦੀ ਆਸਾ ਪੂਰੀ ਕਰਨ ਵਾਲੀ ਹੈ ਇਹ ਸਤਿਗੁਰੂ ਮਹਾਰਾਜ ਦੀ ਬਾਣੀ। ਅਸਾਂ ਵੀ ਬਚਨ ਕੀਤਾ ਸੀ, ਜੋ ਮੰਗੇਗਾ ਸੋ ਮਿਲੇਗਾ। ਸੁਣਤ ਸਤਿਗੁਰੂ ਧਿਆਨ ਲਗਾਇਵ, ਦੇਖ ਰਹੇ ਕਛ ਨਹਿ ਦਰਸਾਇਬ। ਕਿਤਕ ਦੇਰ ਤੇ ਸ੍ਰੀ ਗੁਰੂ ਪਾਹੀ, ਗੁਰਮੁਖ ਪਿਆਰੋ ਤੋਏ ਭਾਗ ਮੈਂ ਸੰਤਤ ਨਾਹੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਏਡੀ ਕਿਰਪਾ ਕੀਤੀ, ਦੇਖੋ ਤੁਸੀਂ ਹੈਰਾਨ ਹੋ ਜਾਓਗੇ। ਗੁਰੂ ਜੀ ਕਹਿੰਦੇ ਸਾਡੇ ਘਰੇ 4 ਪੁੱਤਰ ਹੋਣੇ ਸੀਗੇ, 3 ਹੋ ਚੁੱਕੇ ਆ, ਬਾਬਾ ਪ੍ਰਿਥੀ ਚੰਦ ਜੀ, ਦੂਜੇ ਮਹਾਦੇਵ, ਤੀਜੇ ਗੁਰੂ ਅਰਜਨ ਦੇਵ ਜੀ। ਚੌਥਾ ਜਿਹੜਾ ਹੋਣਾ ਸੀ ਉਹ ਅਸਾਂ ਤੈਨੂੰ ਦਿੱਤਾ। ਇਹ ਬੜਾ ਭਗਤੀ ਦਾ ਅਵਤਾਰ ਹੋਵੇਗਾ, ਨਾਮ ਇਹਦਾ ਭਗਤੂ ਰੱਖਣਾ। ਮਾਲਵੇ ਦੇਸ਼ ਵਿੱਚ ਗੁਰਸਿੱਖੀ ਦਾ ਪ੍ਰਚਾਰ ਕਰੇਗਾ, ਬੜਾ ਪੂਜਨੀਕ ਵਰਾਂ ਦਾ ਦਾਤਾ ਹੋਵੇਗਾ। ਇਵੇਂ ਅਸੀਂ ਆਪਣਾ ਚੌਥਾ ਪੁੱਤਰ ਤੁਹਾਨੂੰ ਦਿੰਨੇ ਆ। ਗੁਰ ਕੀ ਸੇਵਾ ਕੀਨ ਮਹਾਨਾ, ਜਿਸ ਤੇ ਹਮਨੇ ਬਾਕ ਬਖਾਨਾ। ਇਹ ਕਾਰਨ ਤੇ ਮੈਂ ਨਿਜ ਅੰਸ਼, ਜਨਮੋ ਤਵ ਗ੍ਰਿਹ ਬਿਰਧੈ ਵੰਸ਼। ਮਹਾਰਾਜ ਨੇ ਬੱਚਾ ਵੀ ਇਸ ਤਰ੍ਹਾਂ ਦੱਸਤਾ ਵੀ ਹੋਵੇਗਾ, ਸਾਡਾ ਹੀ ਪੁੱਤਰ ਹੋਵੇਗਾ, ਜੋ ਸਾਡੇ ਘਰ ਹੋਣਾ ਸੀ ਉਹ ਤੁਹਾਨੂੰ ਦਿੱਤਾ, ਤੁਹਾਡੇ ਕਰਮਾਂ 'ਚ ਨਹੀਂ ਲਿਖਿਆ ਸੀ। ਦੇਖੋ ਲਿਖਣਾ ਕਿਹਨੇ ਆ? ਗੁਰੂ ਜੀ ਨੇ ਲਿਖਣਾ, ਰੱਬ ਨੇ ਲਿਖਣਾ। ਉੱਥੇ ਨਹੀਂ ਸੀ ਲਿਖਿਆ, ਇੱਥੇ ਲਿਖ ਦਿੱਤਾ। ਭਾਈ ਆਦਮ ਨੂੰ ਕਿਹਾ ਬੱਚੇ ਦਾ ਨਾਮ ਭਗਤੂ ਰੱਖਿਓ, ਭਗਤੀ ਵਾਲਾ ਹੋਵੇਗਾ। ਜਦੋਂ ਭਾਈ ਆਦਮ ਨੇ ਵਰ ਸੁਣਿਆ ਨਾ, ਜਸ ਕੀਤਾ ਮਹਾਰਾਜ ਜੀ ਦਾ, ਘਰਵਾਲੀ ਸਮੇਤ ਮੱਥਾ ਟੇਕਿਆ, ਆਗਿਆ ਲੈ ਕੇ ਘਰੇ ਪੁੱਜਾ। ਸਮਾਂ ਹੋਇਆ, ਉਹ ਬੀਬੀ ਨੇ ਗਰਭ ਧਾਰਨ ਕੀਤਾ। 9 ਮਹੀਨੇ ਦਾ ਸਮਾਂ ਸੀ। ਭਾਈ ਭਗਤੂ ਜੀ ਦਾ ਬਾਅਦ ਵਿੱਚ ਜਨਮ ਹੁੰਦਾ। ਬੜੇ ਪ੍ਰਸਿੱਧ ਪੂਜਨੀਕ ਮਹਾਂਪੁਰਖ ਹੋਏ ਆ। ਆਗਿਆ ਲੈ ਗੁਰ ਕੀ ਬਰ ਪਾਏ, ਬਸੇ ਜਾਏ ਕਰ ਆਪਣੇ ਥਾਏ। ਬ੍ਰਿਧ ਬੈਸਤਨ ਜਰਸੋ ਗਰਾਸੇ, ਦੰਪਤ ਬਾਸੇ ਆਣ ਵਾਸੇ। ਭਾਈ ਭਗਤੂ ਜੀ ਸੱਤਵੇਂ ਪਾਤਸ਼ਾਹ ਜੀ ਤੱਕ ਸਿੱਖੀ ਦਾ ਪ੍ਰਚਾਰ ਕਰਦੇ ਰਹੇ, ਮਹਾਰਾਜ ਜੀ ਦਾ, ਬਾਣੀ ਦਾ, ਸੰਗਤਾਂ ਨੂੰ ਬਾਣੀ ਨਾਲ, ਗੁਰਬਾਣੀ ਨਾਲ ਜੋੜਦੇ ਰਹੇ ਆ। ਅੱਗੇ ਇਹਨਾਂ ਦੀ ਵੰਸ਼ ਵਿੱਚੋਂ ਕੈਥਲ ਵਾਲਾ ਰਾਜਾ ਭਾਈ ਉਦੈ ਸਿੰਘ ਹੋਇਆ, ਜਿਨ੍ਹਾਂ ਕੋਲ ਰਹਿ ਕੇ ਮਹਾਕਵੀ ਭਾਈ ਸੰਤੋਖ ਸਿੰਘ ਜੀ ਨੇ ਰੁਕ ਕੇ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਦੀ ਰਚਨਾ ਕੀਤੀ ਆ, ਜਿਹਦੇ ਵਿੱਚ ਸਾਡੇ ਸਾਰੇ ਗੁਰੂਆਂ ਦਾ ਇਤਿਹਾਸ ਆ। ਤਾਂ ਇਹ ਉਹਨਾਂ ਦੀ ਵੰਸ਼ ਵਿੱਚੋਂ ਸੀਗੇ ਰਾਜਾ ਭਾਈ ਉਦੈ ਸਿੰਘ ਜੀ, ਜਿਨ੍ਹਾਂ ਨੇ ਬੜੀ ਮਦਦ ਕੀਤੀ ਸੀ ਕਵੀ ਸੰਤੋਖ ਸਿੰਘ ਜੀ ਦੀ ਇਹ ਗ੍ਰੰਥ ਲਿਖਣ ਦੇ ਵਿੱਚ। ਤਾਂ ਮੈਂ ਇੱਥੇ ਕਹਿਣਾ ਚਾਹ ਰਿਹਾ ਗੁਰੂ ਪਿਆਰਿਓ, ਸਤਿਗੁਰੂ ਦੇ ਘਰੇ ਸਭ ਕੁਝ ਆ, ਆਪਾਂ ਨੂੰ ਮੰਗਣਾ ਨਹੀਂ ਆਉਂਦਾ। ਦੂਜੀ ਗੱਲ, ਅਸੀਂ ਡੋਲ ਜਾਂਦੇ ਹਾਂ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਅਸਲ ਦੇ ਵਿੱਚ ਗੱਲ ਇਹ ਆ ਕਿ ਅਸੀਂ ਡੋਲ ਜਾਂਦੇ ਹਾਂ, ਸਾਡਾ ਮਨ ਜਿਹੜਾ ਪਾਰੇ ਵਾਂਗੂ ਡੋਲਦਾ ਰਹਿੰਦਾ। ਤੇ ਗੁਰੂ ਰਾਮਦਾਸ ਜੀ ਧੰਨ ਆ, ਜਿਨ੍ਹਾਂ ਨੇ bhai aadam ji ਦੀ ਸਿੱਖੀ ਦੇਖੀ, ਏਡੀ ਵੱਡੀ ਬਖਸ਼ਿਸ਼ ਕਰ ਦਿੱਤੀ। ਉਹ ਸੰਗਤਾਂ ਦੀ ਸੇਵਾ ਕਰਦੇ ਸੀ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਭਾਈ ਬਲਵੰਡ ਜੀ, ਭਾਈ ਸੱਤਾ ਜੀ ਬੜੀ ਸੋਹਣੀ ਬਾਣੀ ਵਿੱਚ ਜ਼ਿਕਰ ਕਰਦੇ ਆ, ਕਹਿੰਦੇ ਨੇ ਗੁਰੂ ਰਾਮਦਾਸ ਜੀ ਧੰਨ ਹੋ ਤੁਸੀਂ, ਜਿਸ ਅਕਾਲ ਪੁਰਖ ਨੇ ਆਪ ਜੀ ਨੂੰ ਪੈਦਾ ਕੀਤਾ, ਉਹਨਾਂ ਨੇ ਤੁਹਾਨੂੰ ਸੋਹਣਾ ਵੀ ਬਣਾਇਆ। ਇਹ ਬੜੀ ਸੋਹਣੀ ਇੱਕ ਮੁਕੰਮਲ karamat ਹੋ ਗਈ ਕਿ ਸਿਰਜਣਹਾਰ ਨੇ ਆਪਣੀ ਜੋਤ ਨੂੰ ਤੁਹਾਡੇ ਵਿੱਚ ਟਿਕਾਇਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਪੂਰੀ ਹੋਈ karamat ਆਪ ਸਿਰਜਣਹਾਰੈ ਧਾਰਿਆ। ਸਿੱਖਾਂ ਨੇ ਵੀ, ਸੰਗਤਾਂ ਨੇ ਵੀ ਆਪ ਜੀ ਨੂੰ ਅਕਾਲ ਪੁਰਖ ਜਾਣ ਕੇ ਬੰਦਨਾ ਕੀਤੀ। ਗੁਰੂ ਰਾਮਦਾਸ ਜੀ ਤੁਹਾਡਾ ਅੰਤ ਨਹੀਂ ਪਾਇਆ ਜਾ ਸਕਦਾ। ਜਿਨ੍ਹਾਂ ਨੇ ਵੀ ਤੁਹਾਨੂੰ ਪਿਆਰ ਕੀਤਾ, ਜਿਨ੍ਹਾਂ ਨੇ ਵੀ ਤੁਹਾਡਾ ਹੁਕਮ ਮੰਨਿਆ, ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਤੁਸੀਂ ਪਾਰ ਕਰਵਾ ਦਿੱਤਾ। ਉਹਨਾਂ ਦੇ ਵਿੱਚ ਵਿਕਾਰ ਨਹੀਂ ਰਹੇ, ਉਹਨਾਂ ਵਿੱਚ ਲਾਲਚ ਨਹੀਂ ਰਿਹਾ, ਤਮਾ ਨਹੀਂ ਰਹੀ। ਇਹ ਤੁਹਾਡੀਆਂ ਬਰਕਤਾਂ ਨੇ ਗੁਰੂ ਰਾਮਦਾਸ ਜੀ। ਸੋ ਗੁਰਮੁਖ ਪਿਆਰਿਓ, ਅੱਜ ਵੀ ਅਸੀਂ ਸ੍ਰੀ ਦਰਬਾਰ ਸਾਹਿਬ ਜਦੋਂ ਜਾਂਦੇ ਹਾਂ, ਗੁਰੂ ਰਾਮਦਾਸ ਜੀ ਦੀ ਕਲਾ ਵਰਤਦੀ ਆ। ਕਿੰਨੇ ਜਾਣੇ ਗਰੀਬ ਜਿਹੜੀ ਸੰਗਤ ਆ ਉੱਥੇ ਆਉਂਦੀ ਆ, ਭੁੱਖੇ ਭਾਣੇ ਲੋਕ ਪ੍ਰਸ਼ਾਦਾ ਛਕਦੇ ਆ, ਅਮੀਰ ਆਉਂਦੇ ਆ, ਗਰੀਬ ਆਉਂਦੇ ਆ, ਹਿੰਦੂ ਆਉਂਦੇ ਆ, ਮੁਸਲਮਾਨ ਵੀਰ ਆਉਂਦੇ ਆ, ਕੋਈ ਵੀ ਆਵੇ ਸਭ ਨੂੰ ਜੀ ਆਇਆਂ ਕਿਹਾ ਜਾਂਦਾ। ਇਹੀ ਇੱਕ ਘਰ ਆ ਜਿਹਦੇ ਚਾਰੇ ਦਰਵਾਜ਼ੇ ਖੁੱਲ੍ਹੇ ਆ। ਤਾਂ ਆਪਣੇ ਗੁਰੂ ਨੂੰ ਪਿਆਰ ਕਰੋ, ਤੁਹਾਨੂੰ ਕਿੱਧਰੇ ਵੀ ਹੋਰ ਜਾਣ ਦੀ ਲੋੜ ਨਹੀਂ। ਦੇਖੋ ਮੜੀਆਂ, ਮਸਾਣਾਂ, ਕਬਰਾਂ, ਇਹਨਾਂ ਤੋਂ ਮਹਾਰਾਜ ਨੇ ਮਨਾਹੀ ਕੀਤੀ ਹੋਈ ਆ। ਰਹਿਤਨਾਮਿਆਂ 'ਚ ਵੀ ਲਿਖਿਆ ਵੀ ਨਹੀਂ ਜਾਣਾ, ਫਿਰ ਵੀ ਅਸੀਂ ਕਿਉਂ ਇੱਧਰ ਜਾ ਰਹੇ ਹਾਂ? ਅਗਿਆਨਤਾ ਵਾ, ਅੰਧ ਵਿਸ਼ਵਾਸ ਦੀਆਂ ਬੇੜੀਆਂ ਵਿੱਚ ਜਕੜੇ ਹੋਏ ਹਾਂ। ਗੁਰੂ ਅੱਗੇ ਅਰਦਾਸ ਕਰੋ, ਸਰਬੱਤ ਦਾ ਭਲਾ ਹੋਵੇ, ਉਹਦੇ ਵਿੱਚ ਹੀ ਤੁਹਾਡਾ ਭਲਾ ਹੋਣਾ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ ਜੀ। ਭੁੱਲ ਚੁੱਕ ਦੀ ਖਿਮਾ।
ਤਾਂ ਇਹ ਇਤਿਹਾਸ ਸੀਗਾ। ਇਹ ਕਵੀ ਸੰਤੋਖ ਸਿੰਘ ਜੀ ਨੇ ਵੀ ਲਿਖਿਆ ਹੋਇਆ ਆਪਣੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ। ਤੇ ਇੱਕ ਮਹਾਂਪੁਰਖ ਹੋਏ ਆ ਸੰਤ ਸਰਜੀਤ ਸਿੰਘ ਜੀ ਸੇਵਾ ਪੰਥੀ, ਤੇ ਉਹ ਡੇਰਾ ਸੇਵਾ ਪੰਥੀ ਆਸ਼ਰਮ, ਉਹਦੇ ਵਿੱਚ ਸੇਵਾ ਵੀ ਕਰਦੇ ਰਹੇ ਆ। ਤਾਂ ਉਹਨਾਂ ਨੇ ਇੱਕ ਕਿਤਾਬ ਲਿਖੀ ਸੀ ਸਾਖੀ ਪ੍ਰਮਾਣ, ਉਹਦੇ ਵਿੱਚ ਇਹ ਸਾਖੀ ਲਿਖੀ ਹੋਈ ਆ। ਜੇ ਤੁਸੀਂ ਪੜ੍ਹਨੀ ਵੀ ਹੋਵੇ, ਸੁਣ ਸਾਖੀ ਮਨ ਜਪ ਪਿਆਰ, ਤਾਂ ਇਹ ਸਾਖੀਆਂ ਤੁਸੀਂ ਪੜ੍ਹ ਸਕਦੇ ਹੋ। ਇਹਦੇ ਨਾਲ ਗੁਰੂ ਨਾਲ ਪਿਆਰ ਬਣਦਾ ਹੈ। ਗੁਰੂ ਰਾਮਦਾਸ ਜੀ ਤੁਹਾਨੂੰ ਆਪ ਸਾਡੇ ਤੇ ਵੀ ਬਖਸ਼ਿਸ਼ ਕਰ ਦਿਓ, ਮਿਹਰਾਂ ਕਰ ਦਿਓ, ਸਿੱਖੀ ਦੀ ਦਾਤ ਬਖਸ਼ੋ ਜੀ। Waheguru ji ka Khalsa, waheguru ji ki fathe.